ਪਤਾ ਲੱਗਿਆ ਗਾ ਵੀ ਡਾਕਟਰ ਸਾਹਿਬ ਨੂੰ ਜਿਹੜੀ ਕਲੀਨ ਚਿੱਟ ਦਿੱਤੀ ਹੈ, ਸਾਡੇ ਜ਼ਿਲ੍ਹੇ ਨਾਲ ਇੰਨਾ ਸਮਾਂ ਸਾਡੇ ਮੰਤਰੀ ਸਾਹਿਬ ਨੂੰ ਹਟਾ ਦਿੱਤਾ ਗਿਆ ਗਾ, ਲੱਗਦਾ ਨਹੀਂ ਹੈਗਾ ਇਹ ਗਲਤੀ ਹੈ ਸਰਕਾਰ ਦੀ?
ਚਲੋ ਦੇਖੋ ਜੀ, ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ। ਦੇਖੋ, ਡਾਕਟਰ ਸਾਹਿਬ ਇੱਕ ਬਹੁਤ ਵਧੀਆ ਨੇਕ ਇਨਸਾਨ ਨੇ, ਹਲਕੇ ਦੀ ਕੰਮ ਕਰਦੇ ਨੇ। ਜ਼ਰੂਰ ਸਰਕਾਰ, ਟੀਮ ਸਾਡੀ, ਉਹ ਸਾਡੇ ਤੋਂ ਬੜੇ, ਮੈਂ ਕਹੂੰਗਾ ਜਿਹੜੀ ਸਾਡੀ ਟੌਪ ਲੀਡਰਸ਼ਿਪ ਹੈਗੀ ਆ, ਉਹ ਬੜੇ ਸਮਝਦਾਰ ਸੂਝਵਾਨ ਨੇ, ਜ਼ਰੂਰ ਕਿਤੇ ਨਾ ਕਿਤੇ ਐਡਜਸਟਮੈਂਟ।
ਬਿਨਾਂ ਐਵੀਡੈਂਸ ਤੋਂ ਕਿਸੇ ਇਮਾਨਦਾਰ ਬੰਦੇ ਤੇ ਹਟਾਉਣਾ ਜੀ।
ਚਲੋ, ਠੀਕ, ਹੋਰ ਦੱਸੋ।
ਡਾਕਟਰ ਸਾਹਿਬ, ਉਹਦੇ ਉੱਪਰ ਨਾ ਜੀ ਕੈਮਰੇ ਦਾ ਬਹੁਤ ਲੋਡ ਹੈ ਕਿ ਉਹਦੇ ਚ ਲੁੱਟਾਂ ਖੋਹਾਂ ਵੀ ਹੋ ਜਾਂਦੀਆਂ, ਪਾਣੀ ਵੀ ਖੜਦਾ ਜੀ ਉੱਪਰ ਸ਼ੈੱਡ ਤੇ, ਉਹਦੇ 'ਚ ਕੈਮਰੇ ਜੀ ਅੰਡਰ ਬ੍ਰਿਜ।
ਕੀ ਕਹਿੰਦੇ ਕਹਿੰਦਾ?
ਅੰਡਰ ਬ੍ਰਿਜ ਤੇ ਉਹ ਸ਼ੈੱਡ ਤੇ ਕੋਈ ਨਾ, ਉਹ ਪ੍ਰੋਜੈਕਟ ਬਣਾ ਲੈਂਦੇ ਆ।
ਕੀ ਤੁਹਾਡੀ ਮੰਗ ਹੈਗੀ ਹੈ, ਦੱਸੋ ਉਹਦੇ ਵਿੱਚ ਕੀ ਕਹਿੰਦੇ, ਕੀ ਮੰਗਦੇ?
ਤਾਂ ਸਰ ਉੱਪਰ ਸ਼ੈੱਡ ਨਹੀਂ ਹੈਗਾ ਉਹਦੇ।
Okay okay okay.
ਇੱਕ ਉਹਦੇ ਵਿੱਚ ਕੈਮਰੇ, ਕਈ ਵਾਰ ਲੁੱਟ ਖੋਹਾਂ ਵੀ ਹੁੰਦੀਆਂ ਜੀ।
ਅੱਛਾ ਜੀ।
ਕੈਮਰੇ ਲੱਗ ਜਾਣ ਤੇ ਸ਼ੈੱਡ ਬਣ
ਕਰਾ ਦਾਂਗੇ ਲੋਕਲ ਕਮੇਟੀ ਤੋਂ।
ਮੰਤਰੀ ਸਾਹਿਬ, ਜਿਹੜੇ ਤੁਹਾਡਾ ਸੀਵਰੇਜ ਡਿਪਾਰਟਮੈਂਟ ਹੈ, ਇਹਦੇ ਜਦੋਂ ਕੋਈ ਆਰਟੀਆਈ ਮੰਗੇ, ਆਰਟੀਆਈ ਨਹੀਂ ਦਿੰਦੇ ਤੇ ਕਹਿੰਦੇ ਸਾਡੀ ਉੱਪਰ ਤੱਕ ਪਹੁੰਚ ਹੈ।
ਜੀ। ਨਹੀਂ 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 ਨਹੀਂ, ਉੱਪਰ ਤੱਕ ਤੁਸੀਂ ਮੈਨੂੰ ਤੁਸੀਂ ਮੈਨੂੰ ਦਿਓ, ਮੈਂ ਆਰਟੀਆਈ, ਮੈਂ ਤੁਹਾਡਾ ਜਵਾਬ ਲਾ ਕੇ ਦਿੰਦਾ ਮੈਂ, ਕੋਈ ਗੱਲ ਨਹੀਂ ਨਹੀਂ ਨਹੀਂ, ਉਹ ਤੁਹਾਡਾ ਹੱਕ ਹੈਗਾ, ਹਰੇਕ ਨਾਗਰਿਕ ਦਾ ਹੱਕ ਹੈਗਾ ਜਿਹੜਾ ਆਰਟੀਆਈ ਕਾਨੂੰਨ ਦੇ ਮੁਤਾਬਕ ਇਨਫੋਰਮੇਸ਼ਨ ਲੈਣੀ।
4 ਮਹੀਨੇ ਹੋ ਗਏ। 4 ਮਹੀਨੇ ਹੋ ਗਏ ਦਿੱਤੀ।
ਉਹ ਤੁਸੀਂ ਮੈਨੂੰ ਤੇ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਿੰਦਾ, ਕੋਈ ਗੱਲ ਨਹੀਂ।
ਸੀਵਰੇਜ ਦਾ ਤਾਂ ਹੱਲ ਹੋ ਗਿਆ, ਸੜਕਾਂ ਦਾ ਵੀ ਬੁਰਾ ਹਾਲ।
ਸੜਕਾਂ ਦਾ ਵੀ ਹੋ ਗਿਆ, ਮੈਂ ਕਹਿਤਾ ਹੈਗਾ ਤੁਹਾਨੂੰ ਅੱਜ 44 ਕਰੋੜ ਜਿਹੜਾ ਹੈਗਾ ਤੁਹਾਡਾ ਸੀਵਰੇਜ ਦਾ ਤੇ 5.5 6 ਕਰੋੜ ਜਿਹੜਾ ਹੈਗਾ ਤੁਹਾਡਾ ਸੜਕਾਂ ਦਾ, ਜੋ ਸਿੰਗਲਾ ਸਾਹਿਬ ਨੇ ਸਾਡੇ ਕੋਲ ਭੇਜਿਆ ਹੈਗਾ, ਉਹ ਵੀ ਤੁਹਾਨੂੰ ਮੈਂ ਕਹਿਤਾ 50 ਕਰੋੜ ਦੀ ਆ ਤੁਹਾਨੂੰ ਤੋਹਫਾ ਸੌਗਾਤ ਦੇ ਕੇ ਚੱਲੇ ਆ ਤੇ ਜੇ ਹੋਰ ਵੀ ਬਾਅਦ ਡਿਮਾਂਡ ਹੋਊਗੀ, ਉਹ ਵੀ ਅਸੀਂ ਸੜਕਾਂ ਦਾ ਜਿਹੜਾ ਤੁਹਾਡਾ ਕੰਮ ਪੂਰਾ ਕਰਾ ਦਾਂਗੇ ਆਪਾਂ ਜੀ।
ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ ਜੀ, ਨਜਾਇਜ਼ ਕਬਜ਼ੇ ਬਹੁਤ ਹੈ। ਨਗਰ ਕੌਂਸਲ ਨੂੰ ਕਹਿ ਕੇ ਕਿਸੇ ਤਰੀਕੇ ਨਾਲ ਉਹਨਾਂ ਨੂੰ ਦੂਰ ਕਰਾਇਆ
ਕਰਾ ਦਾਂਗੇ।